ਪੰਜਾਬ ਪੁਲਿਸ ਤੇ ਲੋੜੀਂਦੇ ਬਦਮਾਸ਼ ਵਿਚਕਾਰ ਹੋਈ ਝੜਪ, ਚੱਲ ਗਈਆਂ ਨੇ ਤਾਬੜਤੋੜ ਗੋਲੀਆਂ, ਬਦਮਾਸ਼ ਹੋਇਆ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਤੇ ਏਐਸਆਈ ਦੇ ਵੀ ਹੱਥ ਦੇ ਵਿੱਚ ਲੱਗੀ ਹੈ ਗੋਲੀ। ਜੀ ਹਾਂ, ਇਹ ਖਬਰ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿਸ ਦੇ ਸਬੰਧ ਦੇ ਵਿੱਚ ਜੋ ਤਸਵੀਰਾਂ, ਜੋ ਵੀਡੀਓ ਸਾਹਮਣੇ ਆਈਆਂ ਨੇ, ਅਸੀਂ ਸਕਰੀਨ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ। ਦੱਸ ਦਈਏ ਕਿ ਪੰਜਾਬ ਪੁਲਿਸ ਤੇ ਲੋੜੀਂਦੇ ਬਦਮਾਸ਼ ਦੇ ਵਿਚਕਾਰ ਮੁੱਠਭੇੜ ਹੋਈ ਹੈ, ਜਿਸ ਦੌਰਾਨ ਤਾਬੜਤੋੜ ਗੋਲੀਆਂ ਚੱਲੀਆਂ ਨੇ। ਬਦਮਾਸ਼ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ ਤੇ ਨਾਲ ਹੀ ਏਐਸਆਈ ਬਲਦੇਵ ਸਿੰਘ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਹੈ। ਦੱਸ ਦਈਏ ਕਿ ਜਦੋਂ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਗੁਪਤ ਸੂਚਨਾ ਮਿਲੀ ਸੀ ਕਿ ਇਹ ਬਦਮਾਸ਼ ਜਿਹੜਾ ਕਿ ਪੁਲਿਸ ਨੂੰ ਲੰਮੇ ਸਮੇਂ ਤੋਂ ਲੋੜੀਂਦਾ ਹੈ, ਇਸ ਇਲਾਕੇ ਦੇ ਵਿੱਚ ਲੁਕਿਆ ਹੋਇਆ ਹੈ, ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ। ਦੱਸ ਦਈਏ ਕਿ ਪੁਲਿਸ ਅਧਿਕਾਰੀ ਨੇ ਇਹ ਦੱਸਿਆ ਹੈ ਕਿ ਇਸ ਦਾ ਨਾਮ ਲੱਲਾ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਪਿੰਡ ਮੁਰਾਦਪੁਰ ਦਾ ਰਹਿਣ ਵਾਲਾ ਹੈ। ਇਹ ਪੁਲਿਸ ਨੂੰ ਲੰਮੇ ਸਮੇਂ ਤੋਂ ਲੋੜੀਂਦਾ ਸੀ ਕਿਉਂਕਿ ਇਸ ਦਾ ਨਾਮ ਕਈ ਕੇਸਾਂ ਦੇ ਵਿੱਚ ਬੋਲਦਾ ਹੈ ਤੇ ਇਸ ਨੇ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਜਿਸ ਦੇ ਤਹਿਤ ਪੁਲਿਸ ਇਸ ਨੂੰ ਗ੍ਰਿਫਤਾਰ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਰਹੀ ਸੀ। ਤੇ ਜਦੋਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਇਸ ਇਲਾਕੇ ਦੇ ਵਿੱਚ ਲੁਕਿਆ ਹੋਇਆ ਹੈ, ਤਾਂ ਪੁਲਿਸ ਇਸ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਤਾਂ ਇਸ ਨੇ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਨਾਲ ਹੀ ਏਐਸਆਈ ਬਲਦੇਵ ਸਿੰਘ ਹੋਰਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਹੈ। ਦੱਸ ਦਈਏ ਕਿ ਏਐਸਆਈ ਬਲਦੇਵ ਸਿੰਘ ਹੋਰਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ ਤੇ ਦੂਸਰੇ ਪਾਸੇ ਬਦਮਾਸ਼ ਲੱਲਾ ਸਿੰਘ ਨੂੰ ਵੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਹੋ ਰਿਹਾ ਹੈ। ਦੱਸ ਦਈਏ ਕਿ ਪੁਲਿਸ ਨੂੰ ਇਹ ਲੰਮੇ ਸਮੇਂ ਤੋਂ ਲੋੜੀਂਦਾ ਸੀ ਤੇ ਹੁਣ ਇਹ ਪੁਲਿਸ ਦੇ ਹੱਥ ਲੱਗ ਗਿਆ ਹੈ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ ਤੇ ਪੁਲਿਸ ਇਸ ਦੀ ਲੰਮੇ ਸਮੇਂ ਤੋਂ ਭਾਲ ਕਰ ਰਹੀ ਸੀ। ਵੱਖ-ਵੱਖ ਥਾਵਾਂ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਗਈ ਸੀ, ਪਰੰਤੂ ਉਸ ਵੇਲੇ ਇਹ ਪੁਲਿਸ ਦੇ ਹੱਥ ਨਹੀਂ ਸੀ ਲੱਗਿਆ ਤੇ ਹੁਣ ਇਸ ਮੁੱਠਭੇੜ ਦੇ ਦੌਰਾਨ ਇਹ ਪੁਲਿਸ ਦੇ ਹੱਥ ਲੱਗ ਗਿਆ ਹੈ। ਪੁਲਿਸ ਨੇ ਇਸ ਦੇ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਹੈ। ਇਸ ਸਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਸੀਂ ਵੀ ਜਰਾ ਗੌਰ ਦੇ ਨਾਲ ਸੁਣੋ।
ਇਹ ਸਾਡੇ ਸਿਟੀ ਤਰਨਤਾਰਨ ਦੇ ਵਿੱਚ ਇੱਕ ਪਰਚਾ ਦਰਜ ਹੈ ਦੋ ਹਜ਼ਾਰ ਚੌਵੀ ਦਾ ਇੱਕ ਸੌ ਚੁਤਾਲੀ ਨੰਬਰ। ਉਹਦੇ ਵਿੱਚ ਮੁਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ, ਅਲਾਦੀਨਪੁਰ ਦਾ।
ਥੋੜਾ ਵੀਰ ਐਨ ਹੋਈ।
ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ, ਲੱਲਾ ਸਨ ਆਫ ਮੰਗਲ ਸਿੰਘ ਮੁਰਾਦਪੁਰ ਦਾ।
ਉਹ ਵੀਰ ਵੀਰ ਮਾੜਾ ਜਿਹਾ ਐਨ ਹੋਇਆ ਭਾਜੀ। ਹੂੰ ਥੱਲੇ ਕਰਦੇ ਯਾਰ ਆਈਡੀ।
ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ।
ਇਹਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ, ਕਿਉਂਕਿ ਅਹ, ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਉਹ ਨੋਟ ਕੀਤੀਆਂ ਜਾ ਰਹੀਆਂ ਸੀ। ਸੋ ਅੱਜ ਵੀ ਐਸਐਚਓ ਸਿਟੀ ਤਰਨਤਾਰਨ ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ। ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਮੁਰਾਦਪੁਰ ਦੇ ਵਿੱਚ ਅਹ, ਇੱਕ ਬਾਹਰ ਜਿਹੜਾ ਇੱਕ ਕੰਡਾ, ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ। ਜਦੋਂ ਪੁਲਿਸ ਉੱਥੇ ਪਹੁੰਚੀ ਹੈ, ਜਦੋਂ ਇਹਨੂੰ ਅਲ- ਅਹ, ਰੋਕ- ਅਹ, ਅਹ, ਆਵਾਜ਼ ਮਾਰੀ ਹੈ, ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ ਔਰ ਸਾਡੇ ਏਐਸਆਈ ਬਲਦੇਵ ਨਾਲ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਹੈ, ਉਹਨੂੰ ਆਪਾਂ ਐਡਮਿਟ ਕਰਾ ਦਿੱਤਾ। ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹ ਦੌੜ ਪਏ ਆ, ਫਾਇਰਿੰਗ ਹੋਈ ਹੈ। ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ। ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ, ਉਹ ਵੀ ਫਾਇਰਿੰਗ ਕਰ ਰਿਹਾ ਸੀ, ਉਹਦੇ ਗੋਲੀ ਲੱਗੀ ਹੈ ਲੱਤ 'ਚ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ। ਉਸ ਕੋਲੋਂ ਜਿਹੜਾ ਬੱਤੀ ਅਹ, ਬੱਤੀ ਬੋਰ ਦਾ ਪਿਸਟਲ ਮਿਲਿਆ ਔਰ ਚਾਰ ਉਹਦੇ ਕੋਲੋਂ ਫਿਲਹਾਲ ਰੌਂਦ ਮਿਲਿਆ ਜੀ।
ਸਰ, ਇੰਸਪੈਕਟਰ ਜਿਹੜਾ ਅ, ਆਪਣਾ ਜ਼ਖਮੀ ਹੋਇਆ ਸਰ, ਉਹ ਅ, ਤਰਨਤਾਰਨ ਥਾ- ਥਾਣਾ ਸਿਟੀ 'ਚ ਸੀ?
ਹਾਂ, ਥਾਣਾ ਸਿਟੀ ਦੇ ਮੁਲਾਜ਼ਮ ਸੀ ਸਾਡੇ ਐਸਏ ਬਲਦੇਵ ਸਿੰਘ, ਕਿਉਂਕਿ ਹਰ ਪਾਸਿਓਂ ਪੁਲਿਸ ਨੇ, ਇੰਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਐਸਏ ਬਲਦੀਪ ਉਹ ਉਸ ਪਾਸੇ ਨੂੰ ਦੌੜਿਆ ਔਰ ਜਦੋਂ ਲਲਕਾਰਿਆ, ਉਸ ਦੌਰਾਨ ਉਹਨੂੰ ਫਾਇਰਿੰਗ ਕਰਤੀ ਪੁਲਿਸ ਨੇ।
ਫਾਇਰਿੰਗ?
ਗੋਲੀਆਂ ਫਿਲਹਾਲ ਤੇ ਉਹਨੇ ਦੋ ਤਿੰਨ ਚਲਾਈਆਂ ਨਾ ਸਾਡੇ ਤੇ, ਉਹਦੇ ਬਾਅਦ ਫਿਰ ਉਹ ਦੌੜ ਪਿਆ, ਉਹਦਾ ਭਰਾ ਵੀ ਨਾਲ ਸੀ।
ਸਰ, ਕਿਸ ਕੈਟਾਗਰੀ ਦਾ ਅ, ਹੈਗਾ ਬਦਮਾਸ਼, ਲੋਕਲ ਲੈਵਲ ਦਾ ਜਾਂ ਕਿਸ ਤਰ੍ਹਾਂ?
ਦੇਖੋ, ਇਹ ਜੱਜਾ ਤੇ ਲੱਲਾ ਗੈਂਗ ਹੈ, ਉਹਦਾ ਇਹ ਮੈਂਬਰ ਹੈਗਾ।
ਲੋਕਲ ਲੈਵਲ ਤੇ?
ਲੋਕਲ ਲੈਵਲ ਤੇ ਹੀ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜਾ ਖਤਰਨਾਕ ਕਿਸਮ ਦਾ ਬੰਦਾ ਹੈ ਔਰ ਕਾਫੀ ਦੇਰ ਦੀ ਇਹਦੀ ਮੂਵਮੈਂਟ ਇੱਧਰ ਚੱਲ ਰਹੀ ਹੈ।
ਮੁਕੱਦਮੇ ਜਿਹੜੇ ਮੁਕੱਦਮੇ ਜਿਹੜੇ ਦਰਜ ਨੇ ਇਹਦੇ ਤੇ, ਇਹ ਕਾਹਦੇ ਕਾਹਦੇ ਨੇ?
ਇਹਦੇ ਖਿਲਾਫ ਮੁਕੱਦਮੇ ਪਹਿਲਾਂ ਵੀ ਲੜਾਈ ਝਗੜੇ ਦੇ ਆ ਔਰ ਤਿੰਨ ਸੌ ਸੱਤ ਦੇ ਮੁਕੱਦਮੇ ਆ ਇਹਦੇ ਖਿਲਾਫ ਵੀ ਹੈ। ਇਹਦਾ ਜਿਹੜਾ ਭਰਾ ਜ਼ਖਮੀ ਹੈ ਅਹ, ਜੱਗਾ, ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਪਹਿਲਾਂ ਵੀ।
ਇਹਦੇ ਲਿੰਕ ਕੋਈ ਲਿੰਕ ਅਪ ਇਹਦਾ ਕੋਈ ਵਿਦੇਸ਼ੀ?
ਲਿੰਕ ਇਹਦੇ ਜਿਹੜੇ ਅਹ, ਹੁਣ ਆਪਾਂ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ, ਕਿਉਂਕਿ ਕਾਫੀ ਦੋ ਸਾਲ ਦਾ ਇਹ ਬੰਦਾ ਭਗੌੜਾ ਹੈ। ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ 'ਚ ਹੈ। ਹੁਣ ਇਹਦੀ ਪੁੱਛਗਿੱਛ ਕਰਾਂਗੇ। ਜਿਹੜਾ ਅਹ, ਜ਼ਖਮੀ ਹੈ, ਜਦੋਂ ਠੀਕ ਹੁੰਦਾ ਉਹਨੂੰ ਆਪਾਂ ਪੁੱਛਗਿੱਛ ਕਰਾਂਗੇ।
Done sir.
ਔਰ ਦੂਜਾ ਜਿਹੜੀ ਟੀਮ ਹੈ, ਉਹ ਦੂਸਰੇ ਬੰਦੇ ਦੀ ਸਰਚ ਕਰ ਰਹੀ ਹੈ।
ਕਿੰਨੇ ਸਰ ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਹੁਣ ਚੈੱਕ ਕਰਦੇ ਆ, ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ।
ਕਿੱਥੇ ਲੱਗੀ ਸਰ ਗੋਲੀ?
ਇਹਦੇ ਲੱਤ ਤੇ ਗੋਲੀ ਲੱਗੀ ਹੈ।